ਕਈ ਵਾਰ ਨਾ ਅਸੀਂ ਤਾਂ ਚਲੋ ਐਸੀ ਫਸੇ ਹੋਏ ਹਾਂ ਵੀ ਅਸੀਂ ਤੀਹ ਦਿਨ ਗੁਰਬਾਣੀ ਪੜ੍ਹ ਲਈ, ਚਾਲੀ ਦਿਨ ਪੜ੍ਹ ਲਈ, ਵੀ ਸਾਨੂੰ ਆਹ ਮਿਲ ਜੂਗਾ। ਮੰਨ ਲਓ ਕਿਸੇ ਦੁੱਖ ਤਕਲੀਫ ਆ ਗਈ, ਕਿਸੇ ਨੂੰ ਬਿਮਾਰੀ ਹੈਗੀ ਆ ਨਾ, ਤਾਂ ਕੋਈ ਕਹਿ ਦਿੰਦਾ ਵੀ ਤੁਸੀਂ ਇੰਨੇ ਦਿਨ ਪਾਠ ਕਰੋ ਜੀ ਨਾ, ਤਾਂ ਰੋਜ਼ ਇੰਨਾ ਕਰੋਗੇ ਤੁਹਾਡਾ ਆਹ ਜਿਹੜਾ ਠੀਕ ਹੋ ਜਾਊਗਾ ਨਾ।
ਹਾਂਜੀ ਹਾਂਜੀ ਹਾਂਜੀ।
ਤੇ ਉਹ ਗਿਣਤੀਆਂ ਮਿਣਤੀਆਂ ਨੇ ਜਿਹੜੀਆਂ ਮਤਲਬ ਕਹਿ ਲਈਏ ਵੀ ਨਾ।
ਨਹੀਂ ਜੀ, ਗਿਣਤੀਆਂ ਮਿੰਤੀਆਂ 'ਚ ਨਹੀਂ ਆਪਾਂ ਬਹਿਣਾ। ਮੈਂ ਅਕਸਰ ਹੀ ਬੇਨਤੀ ਕਰਦਾ ਹੁੰਦਾ ਸੰਗਤ ਨੂੰ ਵੀ ਗਿਣਤੀਆਂ ਮਿੰਤੀਆਂ ਤੋਂ ਆਪਾਂ ਦੂਰ ਰਹਿਣਾ।
ਹਾਂ। ਹੂੰ। ਜੀ।
ਗਿਣਤੀ ਮਿੰਤੀ ਦਾ ਤੁਸੀਂ ਦੱਸੋ ਮੈਨੂੰ, ਅੱਗੇ ਵੀ ਆਏ ਸੀ ਕਈ, ਕਾਫੀ ਫੋਨ ਆਏ ਆ ਭੈਣਾਂ ਭਰਾਵਾਂ ਦੇ, ਤੇ ਉਹਨਾਂ ਨੂੰ ਮੈਂ ਕਿਹਾ ਸੀ, ਮੈਂ ਕਿਹਾ ਵੀਰ ਜੀ ਗਿਣਤੀ ਦਾ ਮੈਂ ਤੁਹਾਨੂੰ ਘਾਟਾ ਦੱਸਦਾ ਕੀ ਆ।
ਹਾਂਜੀ। ਜੀ।
ਮੰਨ ਲਓ ਤੁਹਾਨੂੰ ਮੈਂ ਕਹਿ ਤਾ ਜੀ ਤੁਸੀਂ ਸਵਾ ਲੱਖ ਪਾਠ ਕਰ ਲਓ ਜਾਂ ਸਵਾ ਲੱਖ ਮੂਲ ਮੰਤਰ ਕਰ ਲਓ,
ਹਾਂਜੀ ਹਾਂਜੀ। ਜੀ।
ਜੇ ਤੁਹਾਡੀ ਹਜੇ ਕਮਾਈ ਘੱਟ ਆ, ਤੁਹਾਡੀ ਇੱਛਾ ਪੂਰੀ ਨਾ ਹੋਈ ਤੇ ਤੁਹਾਡਾ ਗੁਰਬਾਣੀ ਤੋਂ ਵਿਸ਼ਵਾਸ ਉੱਠ ਜਾਊਗਾ।
ਹੂੰ।
ਤੇ ਇੱਕ ਬੰਦਾ ਟੁੱਟ ਜੇ ਨਾ ਜੀ, ਤੇ ਆਪਾਂ ਨੂੰ ਢੋਈ ਨਹੀਂ ਮਿਲਦੀ ਕਿਤੇ ਵੀ।
ਹਾਂਜੀ।
ਇਸ ਕਰਕੇ ਮੈਂ ਵਾਰ-ਵਾਰ ਕਹਿੰਦਾ ਹੁੰਦਾ ਵੀ ਤੁਸੀਂ ਬਾਣੀ ਪੜ੍ਹੋ ਤੇ ਪਰ ਗਿਣਤੀ ਮਿੰਤੀ 'ਚ ਨਾ ਪੜ੍ਹੋ।
ਹੂੰ। ਹਾਂ।
ਕੋਸ਼ਿਸ਼ ਕਰੀਏ ਆਪਾਂ ਵੀ ਗਿਣਤੀਆਂ ਮਿੰਤੀਆਂ ਤੋਂ ਦੂਰ ਰਹੀਏ, ਮਾਲਕ ਵੈਸੇ ਵੀ ਕਿਰਪਾ ਕਰ ਦਿੰਦਾ।
ਹੂੰ। ਹੂੰ।
ਪਰ ਜੇ ਤੁਸੀਂ ਕਰਦੇ ਆ ਤੇ ਜੇ ਤੁਹਾਡੀ ਅਰਦਾਸ ਪੂਰੀ ਨਹੀਂ ਹੋਈ ਤੇ ਤੁਹਾਡਾ ਵਿਸ਼ਵਾਸ ਉੱਠ ਜਾਊਗਾ, ਤੇ ਜਿੱਥੇ ਵਿਸ਼ਵਾਸ ਟੁੱਟ ਜਾਂਦਾ ਨਾ ਜੀ, ਉੱਥੇ ਫਿਰ ਬੰਦਾ ਪਤਾ ਨਹੀਂ ਕਿੱਥੇ ਜਾ ਕੇ ਡਿੱਗਦਾ।
ਹੂੰ। ਹਾਂ। ਹੂੰ।
ਇਸ ਕਰਕੇ ਸੰਗਤ ਨੂੰ ਬੇਨਤੀ ਹੈ ਵੀ ਤੁਸੀਂ ਛੇ ਮਹੀਨੇ ਦਾ, ਜਦੋਂ ਛੇ ਮਹੀਨੇ ਆਪਾਂ ਸਿਮਰਨ ਇਸੇ ਕਰਕੇ ਕਹਿੰਦੇ ਆ ਵੀ ਕਮਾਈ ਇਕੱਠੀ ਹੋ ਜਾਊਗੀ ਤੁਹਾਡੇ ਕੋਲੇ, ਤੇ ਗਿਣਤੀਆਂ ਦੇ ਵਿੱਚ ਤੁਸੀਂ ਧਿਆਨ ਤੁਹਾਡਾ ਗਿਣਤੀਆਂ 'ਚ ਹੀ ਰਹੂਗਾ।
ਹੂੰ। ਹਾਂਜੀ ਹਾਂ। ਹੂੰ। ਜੀ।
ਤੁਸੀਂ ਕਹਿਣਾ ਜੀ ਇੰਨੇ ਕਰ ਲਏ, ਉਹ ਹੌਲੀ ਹੌਲੀ ਸੂਖਮ ਹਉਮੈ ਬਣ ਜਾਂਦੀ ਹੈ।
ਹੂੰ। ਹਾਂਜੀ ਹਾਂ, ਉਹ ਫਿਰ ਹੂੰ।
ਉਹ ਜਦੋਂ ਸੂਖਮ ਹਉਮੈ ਆ ਜਾਂਦੀ ਹੈ, ਉੱਥੇ ਫਿਰ ਮਹਾਰਾਜ ਕਹਿੰਦੇ ਵੀ ਸਾਰਾ ਕੁਛ ਮਾਲਕ ਨੂੰ ਚੰਗਾ ਲੱਗਦਾ, ਹਰ ਜੀਉ ਹੰਕਾਰ ਨਾ ਭਾਵੇ।
ਹੂੰ।
ਫਿਰ ਮਹਾਰਾਜ ਕਹਿੰਦੇ ਵੀ ਉਹ ਹੰਕਾਰ ਨਹੀਂ ਚੰਗਾ ਲੱਗਦਾ। ਇਸ ਕਰਕੇ ਆਪਾਂ ਅਕਸਰ ਬੇਨਤੀ ਕਰਦੇ, ਏਡੀਆਂ ਏਡੀਆਂ ਉਦਾਹਰਨਾਂ ਕਿਉਂ ਦਿੱਤੀਆਂ ਹੋਈਆਂ ਗੁਰਬਾਣੀ ਦੇ ਵਿੱਚ, ਜਿੱਡੇ ਮਹਾਂਬਲੀ ਹੋਏ ਆ, ਜਿਵੇਂ ਆਪਾਂ ਦੱਸਦੇ ਸੀ ਰਾਵਣ ਦੀ, ਦੁਰਯੋਧਨ ਦੀ, ਹੋਰ ਕੋਈ ਇਹ ਨਹੀਂ ਸੀ, ਬੜੇ ਤਕੜੇ ਪੰਡਤ ਸੀ, ਗਿਆਨੀ ਸੀ।
ਹੂੰ। ਹੂੰ। ਹਾਂਜੀ ਹਾਂ। ਹੂੰ, ਕਈ ਵੇਦ ਵੇਦ ਕਰ ਸੀ ਹਾਂ।
ਇੱਕ ਹਉਮੈ ਕਰਕੇ, ਹਉਮੈ ਕਰਕੇ ਵੇਖ ਲਓ ਮਹਾਰਾਜ ਨੇ ਮੂਰਖ ਦੱਸਿਆ, ਕਿੱਥੋਂ ਕਿੱਥੇ ਆ ਕੇ ਡਿੱਗੇ।
ਹੂੰ। ਹੂੰ।
ਗਿਣਤੀਆਂ 'ਚ ਨਹੀਂ ਆਪਾਂ ਪੈਣਾ। ਮੇਰੀ ਸੰਗਤ ਨੂੰ ਬੇਨਤੀ ਹੈ, ਜੇ ਤੁਸੀਂ ਗਿਣਤੀ 'ਚ ਪੈ ਗਏ, ਤੁਹਾਡੀ ਅਰਦਾਸ ਪੂਰੀ ਨਾ ਹੋਈ, ਤੁਹਾਡਾ ਰੱਬ ਤੋਂ ਵਿਸ਼ਵਾਸ ਉੱਠ ਜਾਊਗਾ। ਤੇ ਇਸ ਕਰਕੇ ਆਪਾਂ ਯਕੀਨ ਰੱਖ ਕੇ ਤੁਸੀਂ ਕਰੋ, ਮਾਲਕ ਕਿਰਪਾ ਕਰਦਾ।
ਹੂੰ।
ਹੁਣ ਤੱਕ ਤਾਂ ਪਰਮਾਤਮਾ ਦੀ ਮਿਹਰ ਰਹੀ ਹੈ, ਜਿੰਨੇ ਵੀ ਫੋਨ ਆਏ ਆ, ਕੋਈ ਇੱਦਾਂ ਦੇ ਭੈਣ ਭਰਾ ਹੈ ਨਹੀਂ ਜਿਨ੍ਹਾਂ 'ਚ ਮਹਾਰਾਜ ਨੇ ਮਿਹਰ ਨਾ ਕੀਤੀ ਹੋਵੇ।
ਹਾਂਜੀ ਹਾਂ। ਹੂੰ।
ਪਰ ਤਿੰਨ ਚੀਜ਼ਾਂ ਮੈਂ ਅਕਸਰ ਹੀ ਬੇਨਤੀ ਕਰਦਾ ਹੁੰਦਾ।
ਹਾਂਜੀ ਹਾਂ।
ਇੱਕ ਤਾਂ ਜੀ ਗੁਰੂ ਗ੍ਰੰਥ ਸਾਹਿਬ ਤੋਂ ਬਗੈਰ ਆਪਾਂ ਅਰਦਾਸ ਨਹੀਂ ਕਿਸੇ ਕੋਲੇ ਕਰਨੀ।
ਜੀ।
ਦੂਜਾ ਕੋਸ਼ਿਸ਼ ਕਰਨੀ ਹੈ ਵੀ ਕਿਤੇ ਸਰੀਰਾਂ ਨਾਲ ਨਾ ਜੁੜੀਏ।
ਜੀ।
ਅਤੇ ਤੀਜਾ ਆਪਾਂ ਰਾਤ ਦਾ ਸਮਾਂ ਜ਼ਰੂਰ ਰੱਖੀਏ, ਵਾਹਿਗੁਰੂ ਮੰਤਰ ਜਪੀਏ, ਜਾਂ ਜਿਵੇਂ ਤੁਹਾਨੂੰ ਜੇ ਕਈ ਭੈਣਾਂ ਕਹਿੰਦੀਆਂ ਮੂਲ ਮੰਤਰ, ਮੈਂ ਕਹਿੰਦਾ ਹੁੰਦਾ ਜੀ ਤੁਸੀਂ ਜਪ ਸਕਦੇ ਆ, ਕੋਈ ਇਹਦੇ ਵਿੱਚ ਕਿੰਤੂ ਪਰੰਤੂ ਨਹੀਂ ਹੈਗਾ।
ਹੂੰ। ਹੂੰ।
ਪਰ ਅਸੀਂ ਤਾਂ ਬੇਨਤੀ ਕਰਦੇ ਹਾਂ ਵੀ ਜੋ ਮਹਾਰਾਜ ਦਾ ਹੁਕਮ ਹੈ, ਦਸਵੇਂ ਪਾਤਸ਼ਾਹ ਦੇ ਮੁਖ ਚੋਂ ਨਿਕਲੇ ਹੋਏ ਬਚਨ ਹੈ, ਉਹ ਫਿਰ ਅਸਰ ਕਰਦੇ ਆ।
ਜੀ। ਹਾਂਜੀ। ਜੀ।
ਤੁਸੀਂ ਜਦੋਂ ਜਪੋਗੇ ਤਾਂ ਤੁਹਾਨੂੰ ਕਿਸੇ ਪਾਸੇ ਭੱਜਣ ਦੀ ਲੋੜ ਨਹੀਂ ਪੈਣੀ।
ਹੂੰ। ਹੂੰ।
ਮਹਾਰਾਜ ਕਿਰਪਾ ਕਰਦੇ ਆ, ਆਪਣੇ ਬੱਚੇ ਦੀ ਆਪ ਹੀ ਰੱਖਦੇ ਆ।
ਜੀ, ਜਿਵੇਂ ਤੁਸੀਂ ਕਿਹਾ ਨਾ ਵੀ ਰਾਤ ਨੂੰ ਕਿੰਨੇ ਕੁ ਵਜੇ, ਮਤਲਬ ਕਿਹੜਾ ਸਮਾਂ ਮਤਲਬ ਬੈਸਟ ਹੁੰਦਾ ਹੈ?
ਦੇਖੋ ਆਪਾਂ ਸਾਢੇ ਬਾਰਾਂ ਵਜੇ ਤੋਂ ਸਾਢੇ ਤਿੰਨ ਦੇ ਵਿੱਚ ਵਿੱਚ ਜਿਹੜਾ ਸਮਾਂ ਤੁਹਾਨੂੰ ਠੀਕ ਲੱਗੇ। ਤੁਸੀਂ ਵੇਖੋ ਵੀ ਸੌਂਦੇ ਕਿੰਨੇ ਵਜੇ ਆ।
ਹਾਂਜੀ।
ਜੇ ਤਾਂ ਤੁਸੀਂ ਦਸ ਗਿਆਰਾਂ ਵਜੇ ਸੌਂਦੇ ਆ, ਫਿਰ ਤੁਸੀਂ ਢਾਈ ਤਿੰਨ ਵਜੇ ਦਾ ਰੱਖ ਲਓ।
ਜੀ। ਜੀ।
ਅਤੇ ਜੇ ਤੁਸੀਂ ਅੱਠ ਨੌ ਵਜੇ ਤੱਕ ਸੌਂ ਜਾਂਦੇ ਆ, ਫਿਰ ਦੋ ਵਜੇ ਦਾ ਰੱਖੋ। ਰਾਤ ਨੂੰ ਜਿਹੜਾ ਬ੍ਰਹਿਮੰਡ ਦਾ ਔਰਾ ਹੁੰਦਾ, ਬਹੁਤ ਇੱਦਾਂ ਦੀਆਂ ਰੂਹਾਂ ਜਿਹੜੀਆਂ ਬੈਠੀਆਂ ਹੁੰਦੀਆਂ।
ਹੂੰ। ਹਾਂਜੀ। ਜੀ।
ਜਦੋਂ ਤੁਸੀਂ ਜਪਦੇ ਆ, ਮਾਲਕ ਫਿਰ ਕਿਰਪਾ ਕਰਦਾ।
ਫਿਰ ਉਹ ਪਰਮਾਤਮਾ ਜਦੋਂ ਮਿਹਰ ਕਰਦਾ, ਦੁਨਿਆਵੀ ਚੀਜ਼ਾਂ ਦਾ ਵੀਰ ਜੀ ਬਹੁਤ ਛੇਤੀ ਮਿਲ ਜਾਂਦੀਆਂ।
ਹੂੰ।
ਮੈਂ ਹਰ ਭੈਣ ਭਰਾ ਨੂੰ ਕਹਿੰਦਾ ਹੁੰਦਾ ਵੀ ਮੇਰੀ ਬੇਨਤੀ ਹੈ, ਦਸ ਦਿਨ ਕਰਕੇ ਫੋਨ ਲਾ ਦਿੰਦੇ ਵੀਰ, ਵੀ ਜੀ ਦਸ ਦਿਨ ਹੋ ਗਏ।
ਹੂੰ। ਹਾਂ। ਹਾਂਜੀ।
ਮੈਂ ਕਿਹਾ ਰੱਬ ਦੇ ਘਰ ਅਸੀਂ ਬਹੁਤ ਜਲਦੀ ਰਿਜ਼ਲਟ ਭਾਲਦੇ ਹਾਂ।
<laughs>
ਜੇ ਤੁਹਾਨੂੰ ਮੈਂ ਕਹਾਂ ਨਾ ਜੀ ਪੰਜ ਸਾਲ ਲਾ ਲਓ ਆਹ ਜੋਬ ਕਰਕੇ ਤੇ ਤੁਹਾਡੀ ਤਨਖਾਹ ਤਿੰਨ ਲੱਖ ਹੋ ਜਾਊਗੀ, ਤੇ ਤੁਸੀਂ ਪੰਜ ਦੇ ਸੱਤ ਵੀ ਲਾ ਲਓਗੇ।
ਹਾਂ। ਹਾਂਜੀ। ਹੂੰ।
ਤੇ ਰੱਬ, ਹਾਂਜੀ, ਤੇ ਰੱਬ ਦੇ ਘਰ 'ਚ ਕਹਿੰਦਾ ਵੀ ਮੈਂ ਹੁਣੇ ਕਰਾਂ ਤੇ ਹੁਣੇ ਮਿਲ ਜੇ, ਦੇ ਤਾਂ ਉਹਨੇ ਦੇਣਾ।
ਹੂੰ, ਮੰਨ ਜੂ ਬੰਦਾ, ਹਾਂ। ਹੂੰ।
ਪਰ ਆਪਾਂ ਮੈਂ ਕਹਿੰਦਾ ਹੁੰਦਾ ਰੱਬ ਦੇ ਬੇਸਬਰੇ ਨੌਕਰ ਨਾ ਬਣੀਏ। ਤੁਹਾਡੇ ਕੋਈ ਬੰਦਾ ਕੰਮ 'ਤੇ ਰੱਖਿਆ ਨਾ, ਮਹੀਨੇ ਬਾਅਦ ਤਨਖਾਹ ਦੇ ਦਸਾਂ ਦਿਨਾਂ ਬਾਅਦ ਤੁਹਾਡਾ ਬੂਹਾ ਖੜਕਾ ਕੇ ਕਰੇ ਭਾਜੀ ਪੈਸੇ ਦੇ ਦਿਓ, ਤੁਸੀਂ ਕਹਿਣਾ ਯਾਰ ਇਹਨੂੰ ਕੱਢੋ ਪਰਾਂ।
ਹੂੰ। ਹਾਂ, ਹਾਂ। ਹਾਂ।
ਅਸੀਂ ਰੱਬ ਦੇ ਬੇਸਬਰੇ ਨੌਕਰ ਹਾਂ।
<chuckles> ਹਾਂ।
ਤੇ ਜਿੰਨਾ ਚਿਰ ਅਸੀਂ ਜੇ ਤੁਹਾਡੇ ਕੋਲੇ ਬੰਦਾ ਪੈਸੇ ਨਾ ਮੰਗੂਗਾ, ਤੁਸੀਂ ਕਹਿਣਾ ਯਾਰ ਮੈਨੂੰ ਫਿਰ ਥੋੜ੍ਹਾ ਜੀਅ ਕਰੂ ਇਹਨੂੰ ਮੈਂ ਹੋਰ ਦੇਵਾਂ, ਦੋ ਮਹੀਨੇ ਹੋ ਗਏ ਤਨਖਾਹ ਹੀ ਨਹੀਂ ਮੰਗੀ।
ਹੂੰ। ਹੂੰ।
ਆਹ ਚੀਜ਼ ਹੈ।
ਹਾਂ, ਇਹਨੂੰ ਵੱਧ ਦੇ ਦਈਏ ਸਗੋਂ ਨਾ, ਵੀ ਇਹ 'ਚ ਸਬਰ ਹੈਗਾ ਇਹ 'ਚ।
ਹਾਂਜੀ ਹਾਂਜੀ ਹਾਂਜੀ, ਸਬਰ ਦੀ ਖੇਡ ਆ ਸਾਰੀ।
ਹੂੰ।
ਰੱਬ ਦੇ ਘਰ ਅਸੀਂ ਸਬਰ ਨਹੀਂ ਰੱਖਦੇ, ਉਲਝ ਜਾਂਦੇ ਹਾਂ।
ਹੂੰ।
ਤੁਸੀਂ ਮੇਰੇ ਕਹਿਣ 'ਤੇ ਸਵਾ ਲੱਖ ਕਰ ਲਓ ਅਤੇ ਤੁਹਾਡੀ ਇੱਛਾ ਨਾ ਪੂਰੀ ਹੋਵੇ, ਤੁਹਾਨੂੰ ਤਾਂ ਫਿਰ ਮਾਲਕ ਨੇ ਬਖਸ਼ ਦੇਣਾ, ਪਰ ਮੇਰਾ ਹਿਸਾਬ ਬੜਾ ਔਖਾ ਹੋ ਜਾਊਗਾ।
ਹਾਂਜੀ।
ਇਸ ਕਰਕੇ ਆਪਾਂ ਆਹ ਚੀਜ਼ ਆ, ਹੋਰ ਸਾਡਾ ਕੋਈ ਕਿਸੇ ਨਾਲ ਵੈਰ ਵਿਰੋਧ ਨਹੀਂ।
ਹਾਂ।
ਅਸੀਂ ਕਹਿੰਦੇ ਵੀ ਕੋਈ ਬੰਦੇ ਫੋਨ ਕਰਨਗੇ, ਮੈਂ ਕਹਿੰਦਾ ਜੀ ਦੇਖੋ ਜੋ ਮਾਲਕ ਨੇ ਜਿੰਨੀ ਕੁ ਸਮੱਤ ਬਖਸ਼ੀ ਆ, ਮੈਂ ਤੁਹਾਨੂੰ ਰਾਹ ਦੱਸ ਸਕਦਾ, ਚੱਲਣਾ ਨਹੀਂ ਚੱਲਣਾ ਤੁਹਾਡੀ ਇੱਛਾ ਦਾ ਤੁਹਾਡੇ 'ਤੇ ਆ।
ਹੂੰ। ਹਾਂਜੀ। ਉਹ ਤੁਹਾਡੀ ਮਰਜ਼ੀ। ਹੂੰ, ਜਿਵੇਂ ਤੁਸੀਂ ਕਿਹਾ ਵੀ ਛੇ ਕੁ ਮਹੀਨੇ ਤਾਂ ਬੰਦੇ ਨੂੰ ਲਾਉਣੇ ਚਾਹੀਦੇ ਆ ਨਾ।
ਜ਼ਰੂਰੀ ਹੈ ਜੀ, ਉਹਨੇ ਬਗੈਰ ਕਮਾਈ ਇਕੱਠੀ ਨਹੀਂ ਹੁੰਦੀ।
ਹੂੰ, ਹੂੰ। ਵੀ ਜਿਵੇਂ ਦੁਨਿਆਵੀ ਚੀਜ਼ਾਂ ਤਾਂ ਮਿਲ ਹੀ ਜਾਣੀਆਂ ਨੇ, ਪਰ ਅਸੀਂ ਫੋਕਸ ਹੀ ਦ- ਮਤਲਬ ਕਿ ਕਾਰਾਂ ਕੋਠੀਆਂ, ਅ, ਕਲੇਸ਼ ਕੱਢਣ ਲਈ, ਬਿਮਾਰੀ ਠੀਕ ਕਰਨ ਲਈ, ਇਹ 'ਤੇ ਹੀ ਕੀਤਾ ਹੋਇਆ ਸਾਰਾ ਕੁਛ ਨਾ।
ਹਾਂਜੀ ਹਾਂਜੀ ਹਾਂਜੀ
ਵੀ ਇਹਦੇ ਉੱਤੇ ਜਿਵੇਂ ਤੁਸੀਂ ਕਿਹਾ ਆਨੰਦ ਦੀ ਅਵਸਥਾ ਜਿਹੜੀ ਨਾ, ਇੱਥੇ ਤੱਕ ਪਹੁੰਚਣ ਲਈ ਤਾਂ ਅਸੀਂ ਸੋਚਦੇ ਹੀ ਨਹੀਂ ਮਤਲਬ ਵੀ।
ਹਾਂਜੀ ਹਾਂਜੀ। ਇਸ ਕਰਕੇ ਮੈਂ ਕਹਿੰਦਾ ਹੁੰਦਾ, ਹੁਣ ਜਿਵੇਂ ਕਈ ਵੀਰ ਕਹਿੰਦੇ ਹੁੰਦੇ ਜੀ ਪਰਮਾਤਮਾ, ਮੈਂ ਕਿਹਾ ਦੇਖੋ ਜੀ ਜਦੋਂ ਮਾਲਕ ਕਿਰਪਾ ਕਰਦਾ ਉਹ ਰੌਲਾ ਪਾਉਣ ਵਾਲੀਆਂ ਚੀਜ਼ਾਂ ਨਹੀਂ ਹੁੰਦੀਆਂ। ਬੜੇ ਮੈਨੂੰ ਵੀਰ ਭਰਾਂ ਦੇ ਫੋਨ ਆਏ ਵੀ ਤੁਸੀਂ ਪ੍ਰੈਕਟੀਕਲ ਸਾਂਝਾ ਕਰੋ।
ਹੂੰ।
ਮੈਂ ਕਿਹਾ ਪੱਲੇ ਕੁਛ ਹੋਵੇ ਤਾਂ ਕਰੀਏ, <laughs> ਕੋਲੇ ਹੀ ਕੁਛ ਨਹੀਂ।
ਹੂੰ। <chuckles> ਹੂੰ।
ਜਿਹੜੀ ਚੀਜ਼ ਕਹਿੰਦਾ ਤੁਸੀਂ ਕਰ ਲਓ, ਤੁਹਾਨੂੰ ਆਪੇ ਰਾਹ ਪਤਾ ਲੱਗ ਜਾਊਗਾ।
ਹੂੰ।
ਇਹ ਰੌਲਾ ਪਾਉਣ ਵਾਲਾ ਵਿਸ਼ਾ ਥੋੜ੍ਹੀ ਹੁੰਦਾ ਵੀਰ ਜੀ ਬਹਿ ਕੇ ਚੈਨਲਾਂ 'ਤੇ, ਹੈ ਨਾ। ਇਹ ਤਾਂ ਮਾਲਕ ਆਪ ਜਦੋਂ ਸਮੱਤ ਬਖਸ਼ਦਾ, ਕਿਰਪਾ ਕਰਦਾ, ਜਦੋਂ ਤੁਹਾਨੂੰ ਕਹਿੰਦੇ ਵੀ ਤੁਸੀਂ ਕਰਕੇ ਦੇਖੋ, ਤੁਹਾਨੂੰ ਆਪੇ ਹੀ ਪਤਾ ਲੱਗ ਜਾਣਾ।
ਹਾਂ। ਹੂੰ। ਫਿਰ ਆਪਣੇ ਨਾ ਉਹ ਗੂੰਗੇ ਦੀ ਮਠਿਆਈ ਵਾਲੀ ਚੀਜ਼ ਹੋ ਜਾਣੀ, ਗੂੰਗੇ ਨੂੰ ਖਵਾ ਕੇ ਪੁੱਛ।
ਹਾਂਜੀ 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 ਹਾਂਜੀ। ਬੜਾ ਜ਼ਿੰਦਗੀ 'ਤੇ ਆਨੰਦ ਆ ਜੀ, ਮਾਲਕ ਦੀ ਮਿਹਰ ਆ। ਮੈਂ ਬੜਾ ਹੈਰਾਨ ਹੁੰਦਾ ਵੀ ਕੋਈ ਪੋਤਿਆਂ 'ਤੇ ਫਸਿਆ ਹੋਇਆ, ਕੋਈ ਵਿਆਹ ਸ਼ਾਦੀਆਂ ਦੇ ਵਿੱਚ, ਕੋਈ ਪੈਸੇ ਧੇਲੇ 'ਤੇ, ਕੋਈ ਜੋਬ 'ਤੇ, ਕੋਈ ਕੁਛ।
ਹੂੰ। ਹੂੰ।
ਇਹ ਨਿੱਕੀਆਂ ਮੋਟੀਆਂ ਚੀਜ਼ਾਂ ਜਦੋਂ ਤੁਸੀਂ ਜਪਦੇ ਆ ਨਾ ਜੀ, ਸਭ ਤੋਂ ਪਹਿਲਾਂ ਇਹੀ ਆਉਂਦੀਆਂ, ਫਿਰ ਤੁਹਾਨੂੰ ਮੰਗਣਾ ਨਹੀਂ ਪੈਂਦਾ।
ਹੂੰ। ਹੂੰ।
ਮਹਾਰਾਜ ਕਿਰਪਾ ਕਰਦੇ ਆ।
ਹੂੰ।
ਤੁਸੀਂ ਸ਼ੁਰੂ ਤਾਂ ਕਰੋ, ਛੇ ਮਹੀਨੇ ਮੈਂ ਕਹਿੰਦਾ ਹੁੰਦਾ ਵੀ ਮੇਰੀ ਬੇਨਤੀ ਆ ਲਾ ਲਓ, ਵੀ ਅੱਜ ਤੱਕ ਤਾਂ ਮਹਾਰਾਜ ਨੇ ਇੱਜ਼ਤ ਰੱਖੀ ਹੈ, ਕਿਰਪਾ ਕਰਦੇ ਆ।
ਹੂੰ। ਹੂੰ। ਹੂੰ, ਜੀ। ਜਿਵੇਂ ਨਾ ਅਸੀਂ ਕਹਿ ਦਿੰਦੇ ਹਾਂ ਵੀ ਜਿਵੇਂ ਤੁਸੀਂ ਟਾਈਮ ਵੀ ਦੱਸਿਆ, ਜਿਵੇਂ ਬਾਬਾ ਬੁੱਲੇ ਸ਼ਾਹ ਜੀ ਨੂੰ ਉਹਨੂੰ ਬਾਰਾਂ ਸਾਲ ਲੱਗ ਗਏ, ਹੈ ਨਾ?
ਹਾਂਜੀ ਹਾਂਜੀ
ਮਤਲਬ ਉਹ ਇੰਨਾ ਸਮਾਂ ਵੀ ਕੋਈ ਮਤਲਬ ਵੇਟ ਕਰ ਸਕਦਾ?
ਹਾਂਜੀ ਹਾਂਜੀ। ਉਹਦੇ ਵਿੱਚ ਵੀ ਬੜਾ ਵੱਡਾ ਰਾਜ ਸੀਗਾ ਜੀ।
ਕਿ ਜਦ ਅੱਛਾ।
ਬਾਬਾ ਬੁੱਲੇ ਸ਼ਾਹ ਜੀ ਬਹੁਤ ਵਧੀਆ ਫਕੀਰ ਹੋਏ ਆ।
ਹਾਂਜੀ।
ਉਹਨਾਂ ਦੇ ਜਿਹੜੇ ਗੁਰੂ ਸੀ ਅਨਾਇਤ ਖਾਂ ਹੋਏ ਆ।
ਜੀ।
ਅਤੇ ਬਾਬਾ ਬੁੱਲੇ ਸ਼ਾਹ ਜੀ ਐਸੇ ਫਕੀਰ ਹੋਏ, ਤੁਸੀਂ ਹੁਣ ਵੀ ਕਾਫੀ ਸੁਣ ਸਕਦੇ ਉਹਨਾਂ ਦੇ, ਬੜੀ ਮਾਲਕ ਦੀ ਕਿਰਪਾ।
ਹਾਂਜੀ।
ਉਹ ਜਦੋਂ ਜੀ ਪਿਛਲੇ ਜਨਮਾਂ ਦੀ ਬੰਦਗੀ ਸੀ ਉਹਨਾਂ ਦੀ, ਬਹੁਤ ਭਗਤੀ ਸੀ ਅਤੇ ਉਹਨਾਂ ਦੀ ਖੋਜ ਸੀ
ਹੂੰ। ਹਾਂਜੀ।
ਹੂੰ।
ਖੋਜਦੇ ਖੋਜਦੇ ਲੱਭਦੇ ਰਹੇ, ਮਿਲਿਆ ਨਾ ਕੋਈ।
ਹੂੰ, ਹਾਂਜੀ।
ਕਿਸੇ ਨੇ ਫਿਰ ਉਹਨੂੰ ਇੱਦਾਂ ਸੁਨੇਹਾ ਦਿੱਤਾ ਉਹਨਾਂ ਨੂੰ, ਬਾਬਾ ਬੁੱਲੇ ਸ਼ਾਹ ਨੂੰ, ਵੀ ਇੱਕ ਅਨਾਇਤ ਖਾਂ ਵੀ ਉਹ ਖੇਤੀਬਾੜੀ ਕਰਦੇ ਆ ਤੇ ਉਹ ਆਪਦੇ ਖੇਤ ਦੇ ਵਿੱਚ ਹੈ, ਉਹਨਾਂ ਕੋਲੇ ਜਾ।
ਹਾਂਜੀ। ਹਾਂਜੀ। ਅੱਛਾ।
ਕਹਿੰਦੇ ਜੀ ਪਹਿਲਾਂ ਬਥੇਰਿਆਂ ਕੋਲੇ ਗਏ ਆ, ਪਰ ਉੱਥੇ ਉਹਨਾਂ ਦਾ ਮਨ, ਜਿਹੜੇ ਬੰਦਿਆਂ ਦੀ ਜੇ ਤੁਹਾਡੀ ਪੁਰਾਣੀ ਬੰਦਗੀ ਆ ਨਾ ਜੀ, ਤੁਹਾਡਾ ਗਿਆਨ 'ਤੇ ਮਨ ਨਹੀਂ ਖੜੂਗਾ, ਤੁਸੀਂ ਧਿਆਨ ਨਹੀਂ ਲੱਭੋਗੇ, ਤੁਸੀਂ ਕਹੋਗੇ ਵੀ ਗਿਆਨ ਤਾਂ ਬਥੇਰਾ ਵਾ, ਵੇਖੀਏ ਵੀ ਧਿਆਨ ਵਾਲੀ ਖੇਡ ਕੀ ਹੈ।
ਹੂੰ। ਹਾਂਜੀ, ਹਾਂ। ਹੂੰ, ਹਾਂਜੀ, ਹਾਂ।
ਉਹ ਫਿਰ ਤੁਰੇ ਗਏ ਤੁਰੇ ਗਏ, ਜਦੋਂ ਫਿਰ ਆ ਕੇ ਅਨਾਇਤ ਖਾਂ ਕੋਲੇ ਆ ਕੇ ਪਿੱਛੇ ਖੜ੍ਹ ਗਏ।
ਹੂੰ। ਅੱਛਾ ਜੀ।
ਆ ਕੇ ਜੀ ਉਹਨਾਂ ਨੂੰ ਜਿਵੇਂ ਉਹਨਾਂ ਨੇ ਉਸ ਸਮੇਂ ਦੀ ਆਪਦੀ ਸਤਿ ਸ਼੍ਰੀ ਅਕਾਲ ਬੁਲਾਈ ਜੋ ਵੀ ਹੁੰਦਾ ਨਾ, ਉਹਨਾਂ ਨੇ ਵੀ ਕਿਹਾ ਵੀ ਕਹਿੰਦੇ ਜੀ ਮੇਰਾ ਨਾਂ ਬੁੱਲਾ ਅਤੇ ਮੈਂ ਰੱਬ ਨੂੰ ਮਿਲਣਾ ਚਾਹੁੰਦਾ।
ਹਾਂਜੀ, ਹਾਂ। ਹੂੰ।
ਉਹ ਕਹਿੰਦੇ ਬੁੱਲਿਆ ਰੱਬ ਦਾ ਕੀ ਪਾਉਣਾ, ਇੱਧਰੋਂ ਪੱਟਣਾ ਅਤੇ ਇੱਧਰ ਲਾਉਣਾ।
ਹਾਂ। ਤੇ ਉੱਧਰ ਲਾਉਣਾ, ਹਾਂ।
ਕਹਿੰਦੇ ਵੀ ਮਨ ਨੂੰ ਪੱਟ ਕੇ ਦੁਨੀਆਂਦਾਰੀ ਵਾਲੇ ਰੱਬ ਵਾਲੇ ਪਾਸੇ ਲਾ ਲਾ, ਮਹਾਰਾਜ ਕਿਰਪਾ ਕਰ ਦੂ।
ਹੂੰ।
ਉਹ ਹੁਣ ਜਦੋਂ ਪੁਰਾਣੀ ਬੰਦਗੀ ਹੁੰਦੀ ਹੈ ਨਾ ਜੀ, ਅਤੇ ਉਹ ਮਾਲਕ ਬੜੀ ਛੇਤੀ ਸਮਝਾਉਂਦਾ।
ਹਾਂਜੀ, ਹਾਂ। ਹੂੰ।
ਬਹਾ ਕੇ ਉਹਨਾਂ ਨੇ ਸ਼ਬਦ ਦਾ ਅਭਿਆਸ ਕਰਾਇਆ, ਅੱਲਾਹੂ ਦਾ ਜਾਪ ਕਰਦੇ ਸੀ।
ਅੱਛਾ। ਅੱਛਾ।
ਜਦੋਂ ਅੱਲਾਹੂ ਦਾ ਜਾਪ ਕਰਾਇਆ ਅਤੇ ਪਿਛਲੀ ਬੰਦਗੀ ਪਲੱਸ ਹੁੰਦੀ ਆ, ਉਹ ਬੰਦਗੀ ਮਾਲਕ ਨੇ ਕਿਰਪਾ ਕੀਤੀ ਅਤੇ ਖੇਡ ਬਣ ਗਈ।
ਅੱਛਾ। ਹੂੰ।
ਖੇਡ ਬਣ ਗਈ ਅਤੇ ਖੇਡ ਬਣੀ ਬੜੀ ਛੇਤੀ।
ਅੱਛਾ।
ਤੇ ਜਦੋਂ ਖੇਡ ਐਡੀ ਛੇਤੀ ਬਣ ਗਈ ਅਤੇ ਮਨ ਦੇ ਵਿੱਚ ਸੂਖਮ ਹਉਮੈ ਆ ਗਈ, ਕਿਹਾ ਵੀ ਹੁਣ ਤਾਂ ਗੁਰੂ ਦੀ ਲੋੜ ਨਹੀਂ।
ਹੂੰ। ਹਾਂ।
ਅਤੇ ਉਹ ਜਦੋਂ ਬੈਠਿਆ ਕਰਨ ਅਤੇ ਆਨੰਦ 'ਚ, ਅਤੇ ਜਦੋਂ ਉਹਨਾਂ ਦੇ ਚੇਲੇ ਵਾਲਿਆਂ ਕਿਹਾ ਨੇ ਆ ਕੇ ਕਿਹਾ, ਦੱਸਿਆ ਅਨਾਇਤ ਖਾਨ ਜੀ ਨੂੰ ਵੀ ਵੀ ਅਸੀਂ ਇੰਨੇ ਚਿਰ ਦੇ ਲੱਗੇ ਹੋਏ ਹਾਂ ਅਤੇ ਬਾਬਾ ਬੁੱਲੇ ਸ਼ਾਹ ਇਹ ਆਏ ਅੱਜ ਆਏ ਆ ਅਤੇ ਏਡੀ ਉੱਚੀ ਅਵਸਥਾ 'ਤੇ ਚਲੇ ਗਏ।
ਅੱਛਾ। ਹੂੰ। ਹੂੰ। ਹਾਂ।
ਉਹ ਕਹਿੰਦੇ ਵੀ ਇਹਦੀ ਬੰਦਗੀ ਬਹੁਤ ਆ ਪਿਛਲੇ ਜਨਮਾਂ ਦੀ, ਇਹਦੀ ਤੜਫ ਬਹੁਤ ਆ, ਤੜਫ ਦੀ ਖੇਡ ਆ ਸਾਰੀ।
ਹੂੰ। ਹੂੰ।
ਤੁਸੀਂ ਹੁਣ ਕਰਦੇ ਪਏ ਆ, ਜਦੋਂ ਕਿਤੇ ਸਮਾਂ ਬਣੂਗਾ ਅਤੇ ਉਦੋਂ ਤਾਂ ਬਸ ਸਾਰਾ ਕੁਛ ਤਿਆਰ ਹੀ ਪਿਆ ਹੁੰਦਾ, ਬਸ ਇੱਕ ਕਹਿੰਦੇ ਹੁੰਦੇ ਦੀਵਾ ਹੀ ਜਗਾਉਣਾ ਹੁੰਦਾ।
ਹੂੰ।
ਅਤੇ ਕਹਿੰਦੇ ਜੀ ਹੁਣ, ਉਹ ਕਹਿੰਦੇ ਜੀ ਹੁਣ ਉਹ ਤਾਂ ਕਹਿੰਦਾ ਵੀ ਗੁਰੂ ਦੀ ਲੋੜ ਨਹੀਂ।
ਹੂੰ, ਸਹੀ ਗੱਲ ਹੈ।
ਉਹ ਫਿਰ ਹੱਸ ਪਏ, ਕਿਉਂਕਿ ਕਿਤੇ ਨਾ ਕਿਤੇ ਕੱਚ ਰਹਿ ਜਾਂਦਾ।
ਹੂੰ, ਅੱਛਾ। ਹਾਂਜੀ, ਹਾਂ।
ਅਤੇ ਉਹ ਜਦੋਂ ਬੈਠਿਆ ਕਰਨ ਮਾਲਕ ਨੇ ਕਿਰਪਾ ਕੀਤੀ ਅਤੇ ਮਿੰਟ ਦੇ ਵਿੱਚ ਉਹ ਕਹਿਣ ਵੀ ਮਾਲਕ ਦੀ ਬੜੀ ਮਿਹਰ ਆ, ਰਾਹ ਦੱਸਤਾ ਹੁਣ ਉਹਨਾਂ ਨੇ। ਉਹ ਥੋੜ੍ਹੇ ਚਿਰ ਬਾਅਦ ਖੇਡ ਬੰਦ ਹੋ ਗਈ।
ਹੂੰ। ਅੱਛਾ।
ਜਦੋਂ ਖੇਡ ਬੰਦ ਹੋ ਗਈ ਮਨ ਵੈਰਾਗ ਦੇ ਵਿੱਚ, ਹੁਣ ਜਿਹੜਾ ਬੰਦਾ ਉਹ ਆਨੰਦ ਲੈ ਲੈਂਦਾ ਨਾ ਜੀ, ਉਹੀ ਦੱਸ ਸਕਦਾ।
ਹੂੰ। ਫਿਰ ਉਹਨੂੰ ਉਹ ਤੜਫ ਲੱਗ ਜਾਂਦੀ ਨਾ।
ਫਿਰ ਉਹ ਤੜਫਣ, ਫਿਰ ਕਹਿਣ ਵੀ ਅਤੇ ਗੁਰੂ ਨੇ ਹੁਕਮ ਕਰਤਾ ਵੀ ਹੁਣ ਮੇਰੇ ਮੱਥੇ ਨਾ ਲੱਗੇ।
ਹੂੰ। ਅੱਛਾ।
ਉਹਨਾਂ ਨੇ ਦੇਖਿਆ ਵੀ ਹਜੇ ਭਗਤੀ 'ਚ ਕੱਚ ਆ, ਹਉਮੈ ਆ ਗਈ। ਉਹ ਕਹਿੰਦੇ ਵੀ ਉਹ ਮੁੜ ਕੇ ਉਹਨਾਂ ਨੇ ਬੜੀਆਂ ਮਿੰਨਤਾਂ ਕੀਤੀਆਂ ਵੀ ਮੇਰੇ ਤੋਂ ਗਲਤੀ ਹੋ ਗਈ।
ਹੂੰ।
ਉਹ ਕਹਿੰਦੇ ਨਹੀਂ ਹਜੇ ਬੁੱਲਿਆ ਤੇਰਾ ਸਮਾਂ ਰਹਿੰਦਾ, ਹੁਣ ਗੁਰੂ ਨੂੰ ਤਾਂ ਪਤਾ ਹੁੰਦਾ ਹਰ ਚੀਜ਼ ਦਾ।
ਹੂੰ। ਹਾਂਜੀ, ਹਾਂ।
ਫਿਰ ਉਹਨਾਂ ਨੇ ਜੀ ਦਿਨ ਪਰ ਰਾਤ ਇੱਕ ਕੀਤਾ, ਬੜਾ ਜ਼ੋਰ ਲਾਇਆ, ਪਰ ਖੇਡ ਬਣੀ ਨਾ। ਜਦੋਂ ਖੇਡ ਨਾ ਬਣੀ ਮਨ ਵੈਰਾਗ 'ਚ ਚਲਾ ਗਿਆ ਵੀ ਮੇਰੇ ਤੋਂ ਕਿੱਡੀ ਵੱਡੀ ਗਲਤੀ ਹੋ ਗਈ, ਵੀ ਗੁਰੂ ਨੇ ਤਾਂ ਗਾਂਹ ਤੋਰਨਾ ਸੀ ਅਤੇ ਮੈਂ ਤਾਂ ਛੇਤੀ ਡਿੱਗ ਪਿਆ ਆ ਕੇ।
ਅੱਛਾ। ਹੂੰ। ਹਾਂਜੀ। ਹੂੰ।
ਫਿਰ ਵੇਖੋ ਵੀ ਉਹ ਪਹਿਲਾਂ ਤਾਂ ਨੱਚਣ ਗਾਉਣ ਵਾਲਿਆਂ ਕੋਲੇ ਗਏ, ਫਿਰ ਉਹਨਾਂ ਨੇ ਢੋਲਕੀ ਸਿੱਖੀਆਂ ਜਿਵੇਂ ਆਪਾਂ ਨੂੰ ਪਤਾ, ਅਤੇ ਬਾਰਾਂ ਸਾਲ ਲੱਗ ਗਏ ਉਹਨਾਂ ਨੂੰ ਗੁਰੂ ਨੂੰ ਮਨਾਉਂਦਿਆਂ।
ਹਾਂਜੀ, ਹਾਂ। ਅੱਛਾ।
ਘਰੇ ਪ੍ਰੋਗਰਾਮ ਸੀ ਕਿਤੇ, ਫਿਰ ਉਹ ਵੇਖ ਲਓ ਘੁੰਡ ਕੱਢ ਕੇ ਅਤੇ ਬੀਬੀਆਂ ਵਾਲੇ ਕੱਪੜੇ ਪਾ ਕੇ ਅਤੇ ਉੱਥੇ ਜਾ ਕੇ ਫਿਰ ਨੱਚੇ, ਫਿਰ ਨੱਚੇ ਇੰਨਾ ਕੁ ਅਤੇ ਬੋਲੀਆਂ ਜਦੋਂ ਪਾਉਣ ਤੇ ਆਪਦੇ ਗੁਰੂ ਤੇ, ਜਿਹੜੀ ਬੋਲੀ ਪਾਉਣ ਗੁਰੂ ਤੇ।
ਹੂੰ। ਅੱਛਾ। ਹੂੰ। ਹੂੰ। ਅੱਛਾ।
ਉਹਨੇ ਕਿਹਾ ਵੀ ਇਹ ਤਾਂ ਬੁੱਲਾ। ਉਹ ਕਹਿੰਦੇ ਉਹ ਤੂੰ ਬੁੱਲਾ ਹੈ?
ਹਾਂ।
ਕਹਿੰਦਾ ਬੁੱਲਾ ਨਹੀਂ ਜੀ, ਮੈਂ ਤਾਂ ਭੁੱਲਾ ਹਾਂ। ਤੇ ਫਿਰ ਪੈਰਾਂ 'ਚ ਡਿੱਗੇ ਤੇ ਕਹਿੰਦੇ ਵੀ ਤੂੰ ਤਾਂ ਕਹਿੰਦਾ ਸੀ ਗੁਰੂ ਦੀ ਲੋੜ ਨਹੀਂ।
ਹੂੰ। ਹੂੰ।
ਕਹਿੰਦਾ ਜੀ ਬਹੁਤ ਵੱਡੀ ਗਲਤੀ ਹੋ ਗਈ।
ਹੂੰ।
ਫਿਰ ਫਿਰ ਉਦੋਂ ਬਾਅਦ ਦਰਵਾਜ਼ੇ ਖੋਲ੍ਹੇ ਉਹਨਾਂ ਦੇ ਤੇ ਫਿਰ ਬੰਦਗੀ ਕਰਕੇ ਐਸੀ ਉੱਚੀ ਅਵਸਥਾ 'ਤੇ ਗਏ।
ਹਾਂ।
ਫਿਰ ਉਹਨਾਂ ਨੇ ਦੱਸਿਆ ਵੀ ਜਿਹੜੀ ਹਉਮੈ ਆ ਨਾ, ਇਹ ਬਹੁਤ ਵੱਡਾ ਨੁਕਸਾਨ ਕਰਦੀ ਹੈ।
ਹੂੰ।
ਜਾਂਦੇ ਹੋਏ ਗੁਰੂ ਫਿਰ ਉਹਨਾਂ ਨੂੰ ਗੁਰਗੱਦੀ ਉਹ ਦੇ ਕੇ ਗਏ।
ਹੂੰ।
ਉਦੋਂ ਬਾਅਦ ਉਹ ਫਿਰ ਚੱਲੀ ਵੀ ਉਹ ਵੀ ਲਿਖ ਕੇ ਗਏ ਆ ਵੀ ਜਿਹੜੀ ਹਉਮੈ ਆ ਨਾ, ਬੜਾ ਵੱਡਾ ਨੁਕਸਾਨ ਕਰਦੀ ਹੈ।
ਅੱਛਾ। ਹਾਂ। ਹਾਂ, ਇੱਕ ਤਾਂ ਜਿਵੇਂ ਤੁਸੀਂ ਸੂਖਮ ਹਉਮੈ ਦੀ ਵੀ ਗੱਲ ਕਰਦੇ ਹੋ ਨਾ, ਇਹ ਤਾਂ ਬਾਈ ਡਿਫਾਲਟ ਹੀ ਆ ਜਾਂਦੀ ਹੈ ਨਾ, ਮਾੜਾ ਜਿਹਾ ਕੋਈ ਕਾਰਜ ਕਰੀਏ ਆਪਾਂ।
ਹਾਂਜੀ ਹਾਂਜੀ, ਕਿਉਂਕਿ ਮਿਲਦੇ ਆ। ਹਾਂਜੀ ਹਾਂਜੀ, ਬਸ ਉਹ ਐਂ ਹੁੰਦਾ ਵੀ ਏਡੀ ਛੇਤੀ ਗੱਲ ਬਣ ਗਈ, ਲੈ ਤਾਂ ਕੰਮ ਹੀ ਕੋਈ ਨਹੀਂ।
ਹੂੰ।
ਸਾਡਾ ਵੀ ਇੱਕ ਰੱਬ ਦਾ ਪਿਆਰਾ ਸੀ ਇੱਦਾਂ, ਤੇ ਉਹ ਕੋਈ ਪੁਰਾਣੀ ਕਮਾਈ ਸੀਗੀ, ਮਿੰਟੋ ਮਿੰਟ ਹੀ ਮਾਲਕ ਨੇ ਕਿਰਪਾ ਕਰਤੀ।
ਹੂੰ। ਅੱਛਾ ਜੀ।
ਉਹ ਕਹੇ ਔਖਾ ਹੀ ਕੁਛ ਨਹੀਂ।
ਹੂੰ।
ਕਹਿੰਦਾ ਗੱਲ ਉਹ ਹੈ ਕਿ ਵੀ ਇਹ ਪਤਾ ਨਹੀਂ ਹੁੰਦਾ, ਤੇ ਨਵਾਂ ਨਵਾਂ ਬੰਦਾ ਹੁੰਦਾ ਨਾ, ਇੱਕ ਕੌਨਫੀਡੈਂਸ ਹੁੰਦਾ, ਇੱਕ ਹੁੰਦਾ ਓਵਰ ਕੌਨਫੀਡੈਂਸ।
ਅੱਛਾ। ਹਾਂ। ਹੂੰ, ਹਾਂਜੀ ਹਾਂ।
ਉਹ ਓਵਰ ਕੌਨਫੀ ਅਹੰਕਾਰ ਤੇ ਕਾਬਲੀਅਤ 'ਚ ਥੋੜ੍ਹਾ ਹੀ ਫਰਕ ਹੁੰਦਾ, ਇੱਕ ਸੂਖਮ ਜਿਹਾ ਪਰਦਾ ਹੁੰਦਾ।
ਹਾਂ। ਹੂੰ ਜੀ।
ਤੇ ਉਹ ਉਦੋਂ ਬਾਅਦ ਉਹ ਖੇਡ ਬੰਦ ਹੋ ਗਈ। ਕਹਿੰਦਾ ਵੀ ਉਹੀ ਗੱਲ ਹੋ ਗਈ, ਮੈਂ ਤੂੰ ਰੌਲਾ ਬਹੁਤ ਪਾਤਾ, ਇਹ ਰੌਲਾ ਪਾਉਣ ਵਾਲੀਆਂ ਚੀਜ਼ਾਂ ਨਹੀਂ ਹੁੰਦੀਆਂ।
ਅੱਛਾ। ਹਾਂ। ਹੂੰ।
ਤੇ ਫਿਰ ਉਹ ਦੇਖੋ ਬਾਬੇ ਬੁੱਲੇ ਸ਼ਾਹ ਨੇ ਕਿੰਨਾ ਕਰਕੇ ਤੇ ਬਾਰਾਂ ਸਾਲ ਜਿਹੜੇ ਕੱਢੇ ਆ, ਤੇ ਫਿਰ ਉਹਨਾਂ ਨੇ ਦੱਸਿਆ ਵੀ ਕਿੰਨੇ ਵੈਰਾਗ 'ਚ ਰਹੇ ਆ ਤੇ ਰਾਤਾਂ ਨੂੰ ਬਹਿ ਬਹਿ ਕੇ ਮੈਂ ਦੱਸਿਆ ਵੀ ਬੁੱਲਿਆ ਤੇਰੇ ਨਾਲੋਂ ਚੰਗੇ ਕੁੱਤੇ।
ਹੂੰ, ਹੂੰ।
ਤੇ ਉਹਨੇ ਦੱਸਿਆ ਵੀ ਉਹ ਤਾਂ ਇਹ ਵੇਖੋ ਰਾਤ ਨੂੰ ਜਾਗਦੇ ਆ ਤੇ ਅਸੀਂ ਸੌਂ ਜਾਂਦੇ ਆ।
ਹਾਂ, ਤੇ ਉੱਤੇ ਹਾਂ।
ਤੇ ਉਹ ਬਾਰਾਂ ਸਾਲ ਦਾ ਜਿਹੜਾ ਵੈਰਾਗ ਸੀਗਾ, ਜਦੋਂ ਫਿਰ ਅਨਾਇਤ ਖਾਂ ਜੀ ਨੇ ਕਿਰਪਾ ਕੀਤੀ ਤੇ ਫਿਰ ਉਹ ਦਰਵਾਜ਼ੇ ਖੋਲ੍ਹ ਤੇ ਕਹਿੰਦੇ ਹੁਣ, ਕਹਿੰਦੇ ਜੀ ਹੁਣ ਉਹੀ ਆਨੰਦ ਆ ਜਿਹੜਾ ਅੱਜ ਤੋਂ ਬਾਰਾਂ ਸਾਲ ਪਹਿਲਾਂ ਮਿਲਿਆ ਸੀ।
ਹੂੰ। ਹਾਂਜੀ। ਹੂੰ।
ਕਹਿੰਦੇ ਜ਼ਿੰਦਗੀ ਦੇ ਵਿੱਚ ਕਦੀ ਹਉਮੈ ਨਹੀਂ ਕਰਨੀ, ਇਹ ਗੁਰੂ ਦੀ ਮਰਜ਼ੀ ਕਿਹਨੂੰ ਕੀ ਦੇਵੇ।
ਹਾਂ। ਹਾਂ।
ਇਹ ਇਹ ਜਿਹੜੀ ਖੇਡ ਹੈ ਨਾ ਫਕੀਰੀ ਜੀ, ਇਹ ਕੋਈ ਗੱਲਾਂ ਬਾਤਾਂ ਦਾ ਵਿਸ਼ਾ ਨਹੀਂ ਹੈਗਾ, ਨਾ ਕੋਈ ਇਹ ਪਹਿਰਾਵੇ ਦਾ ਵਿਸ਼ਾ, ਨਾ ਕੋਈ ਇਹ ਪੜ੍ਹਨ ਦਾ ਵਿਸ਼ਾ।
ਹੂੰ। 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 ਅੱਛਾ ਜੀ।
ਇਹ ਤਾਂ ਮਨ ਦੀ ਫਕੀਰੀ ਹੁੰਦੀ ਹੈ, ਤਨ ਦੀ ਫਕੀਰੀ ਨਹੀਂ ਹੁੰਦੀ।
ਹੂੰ। ਹਾਂ, ਹੂੰ।
ਇਹਨੂੰ ਮਾਲਕ ਨੇ ਕਿਰਪਾ ਕੀਤੀ।